ਤੁਸੀਂ ਸਾਰੇ ਜਾਣਦੇ ਆ ਕਿ ਜਲੰਧਰ ਵੈਸਟ ਦਾ ਬਾਈ ਇਲੈਕਸ਼ਨ ਥੋਪਿਆ ਗਿਆ ਕੁਝ ਲੋਕਾਂ ਵੱਲੋਂ, ਕੁਝ ਨਲਾਇਕ ਜਿਹੜੇ ਕੰਮ ਨਹੀਂ ਕਰ ਸਕੇ, ਜਲੰਧਰ ਵੈਸਟ ਵਿੱਚ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਸਕੇ, ਉਹਨਾਂ ਦੇ ਕਾਰਨ ਇਹ ਸਾਰੇ ਇਲੈਕਸ਼ਨ ਨੂੰ ਆਪਣੇ ਸਿਰ ਤੇ ਪਾ ਦਿੱਤਾ ਗਿਆ। ਅਗਲਾ ਮੇਰਾ ਸਵਾਲ ਹੈ ਕਾਂਗਰਸ ਦੇ ਉਮੀਦਵਾਰ ਸੁਰਿੰਦਰ ਕੌਰ ਜੀ, ਜਿਹੜੇ ਲਗਾਤਾਰ ਚਾਰ ਵਾਰ ਕਾਉਂਸਲਰ ਵੀ ਰਹੇ ਤੇ ਪਿਛਲੇ 5 ਸਾਲ ਸੀਨੀਅਰ ਡਿਪਟੀ ਮੇਅਰ ਰਹੇ, ਪਾਵਰਫੁਲ ਪੋਜੀਸ਼ਨ, ਜਿਨ੍ਹਾਂ ਦਾ ਵੱਡਾ ਕਾਰਪੋਰੇਸ਼ਨ 'ਚ ਦਫ਼ਤਰ, ਸਾਰਾ ਕਾਰਪੋਰੇਸ਼ਨ ਦੇ ਡਿਵੈਲਪਮੈਂਟ ਦਾ, ਫੰਡਾਂ ਦਾ ਆਦਾਨ ਪ੍ਰਦਾਨ ਉਹਨਾਂ ਦੇ ਹੱਥਾਂ ਦੇ ਵਿੱਚ ਦੀ ਹੋ ਕੇ ਲੰਘਦਾ ਸੀ। ਤੇ ਉਹ ਜਿਹੜੇ ਇਸੇ ਹੀ ਵੈਸਟ ਵਿੱਚ ਅਲੱਗ-ਅਲੱਗ ਵਾਰਡਾਂ ਤੋਂ ਚੋਣ ਲੜਦੇ ਰਹੇ ਪਿਛਲੇ 15 ਤੋਂ 20 ਸਾਲ, ਅਲੱਗ-ਅਲੱਗ ਵਾਰਡਾਂ ਤੋਂ। ਲੇਕਿਨ ਤੁਸੀਂ ਵੀ ਹੈਰਾਨ ਹੋਣੇ ਆ ਕਿ ਇਸ ਵੈਸਟ ਵਿੱਚ ਡਿਵੈਲਪਮੈਂਟ ਕਿੰਨੀ ਕੁ ਹੋਈ ਹੈ। ਉਸ ਨੂੰ ਲੈ ਕੇ ਅੱਜ ਸਾਡੇ ਬਹੁਤ ਮਾਨਯੋਗ ਸਰਦਾਰ ਹਰਜੋਤ ਸਿੰਘ ਬੈਂਸ ਜੀ, ਮਾਨਯੋਗ ਐਜੂਕੇਸ਼ਨ ਮਿਨਿਸਟਰ ਜੀ ਵੀ ਤੁਹਾਡੇ ਨਾਲ ਆਪਣੀ ਗੱਲ ਕਰਨਗੇ, ਪਰ ਮੈਂ ਆਪਣੇ ਵੱਲੋਂ ਵੀ ਇੱਕ ਜ਼ਰੂਰ ਗੱਲ ਕਰਨੀ ਚਾਹੁੰਦਾ। ਸੁਰਿੰਦਰ ਕੌਰ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਸੀਨੀਅਰ ਡਿਪਟੀ ਮੇਅਰ ਰਹੇ, ਤੁਹਾਡਾ ਕਾਰਪੋਰੇਸ਼ਨ ਵਾਲਾ ਦਫ਼ਤਰ ਜ਼ਿਆਦਾਤਰ ਬੰਦ ਕਿਉਂ ਰਿਹਾ? ਉੱਥੇ ਜਿੰਦਰਾ ਕਿਉਂ ਲਟਕਦਾ ਰਿਹਾ? ਤੁਸੀਂ ਜਲੰਧਰ ਵੈਸਟ ਦੇ 23 ਕੌਂਸਲਰ, 23 ਵਾਰਡਾਂ, ਉਹਨਾਂ ਨੂੰ ਬਿਠਾ ਕੇ ਕਦੀ ਇੱਥੇ ਦੀਆਂ ਮੁਸ਼ਕਲਾਂ ਕਿਉਂ ਨਹੀਂ ਸੁਣੀਆਂ, ਕਿਉਂ ਨਹੀਂ ਹੱਲ ਕੀਤੀਆਂ? ਇਸ ਸੰਬੰਧੀ ਸਾਰੀ ਗੱਲਬਾਤ ਮੈਂ ਅੱਗੇ ਚਲਾਉਣ ਵਾਸਤੇ ਬੇਨਤੀ ਕਰੂੰਗਾ ਮਾਨਯੋਗ ਬੈਂਸ ਸਾਹਿਬ ਨੂੰ, ਐਜੂਕੇਸ਼ਨ ਮੰਤਰੀ ਜੀ ਨੂੰ, ਕਿ ਉਹ ਤੁਹਾਡੇ ਨਾਲ ਗੱਲਬਾਤ ਕਰਨ।
ਆਪ ਸਭ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ। ਅੱਜ ਦੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਆਪ ਸਭ ਮੀਡੀਆ ਦੇ ਸਾਥੀ, ਆਪ ਸਭ ਨੂੰ ਦਾ ਮੈਂ ਧੰਨਵਾਦ ਵੀ ਕਰਦਾ ਤੇ ਦਿਲੋਂ ਜੀ ਆਇਆਂ ਨੂੰ ਆਖਦਾ। ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਤੇ ਜਲੰਧਰ ਲੋਕ ਸਭਾ ਤੋਂ ਜੋ ਸਾਡੇ ਉਮੀਦਵਾਰ ਸੀ, ਸ਼੍ਰੀ ਪਵਨ ਕੁਮਾਰ ਟੀਨੂ ਜੀ। ਅੱਜ ਦੀ ਇਸ ਪੀਸੀ ਦਾ ਮਕਸਦ ਇਹ ਹੈ, ਆਪ ਸਭ ਜਾਣਦੇ ਹੋ ਕਿ ਜਲੰਧਰ ਪੱਛਮੀ ਦੀ ਬਾਈਪੋਲ 10 ਜੁਲਾਈ ਨੂੰ ਹੈ। ਇਸ ਬਾਈਪੋਲ ਦੇ ਵਿੱਚ ਕਾਂਗਰਸ ਪਾਰਟੀ ਨੇ ਬੀਬੀ ਸੁਰਿੰਦਰ ਕੌਰ ਜੀ ਨੂੰ ਆਪਣਾ ਉਮੀਦਵਾਰ ਐਲਾਨਿਆ।
ਬੀਬੀ ਸੁਰਿੰਦਰ ਕੌਰ ਜੀ ਚਾਰ ਵਾਰ ਤੋਂ, ਪਿਛਲੇ 20 ਸਾਲਾਂ ਤੋਂ ਕੌਂਸਲਰ ਹਨ ਤੇ ਪਿਛਲੇ ਪੂਰੀ ਇੱਕ ਟਰਮ ਤੋਂ ਸੀਨੀਅਰ ਡਿਪਟੀ ਮੇਅਰ, 5 ਸਾਲ ਤੋਂ ਕਾਂਗਰਸ ਦਾ ਜਲੰਧਰ ਪੱਛਮੀ ਦਾ ਉਮੀਦਵਾਰ ਬੀਬੀ ਸੁਰਿੰਦਰ ਕੌਰ ਸੀਨੀਅਰ ਡਿਪਟੀ ਮੇਅਰ ਨੇ। ਤੇ ਅੱਜ ਜਲੰਧਰ ਪੱਛਮੀ ਦੇ ਲੋਕਾਂ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਕਾਂਗਰਸ ਦੇ ਉਮੀਦਵਾਰ ਬੀਬੀ ਸੁਰਿੰਦਰ ਕੌਰ ਜੀ ਨੂੰ, ਜੋ ਸੀਨੀਅਰ ਡਿਪਟੀ ਮੇਅਰ ਹਨ, ਉਹਨਾਂ ਨੂੰ ਪੰਜ ਸਵਾਲ ਨੇ। ਇਹ ਜਲੰਧਰ ਪੱਛਮੀ ਦੇ ਲੋਕਾਂ ਦੇ ਸਵਾਲ ਨੇ, ਇਹ ਆਮ ਆਦਮੀ ਪਾਰਟੀ ਉਹਨਾਂ ਤੋਂ ਪੁੱਛ ਰਹੀ ਹੈ। ਨੰਬਰ 1, ਜਿਵੇਂ ਮੇਰੇ ਵੱਡੇ ਵੀਰ ਟੀਨੂ ਜੀ ਨੇ ਦੱਸਿਆ ਤੇ ਜੋ ਮੀਡੀਆ ਦੇ ਸਾਥੀ, ਜੋ ਜਲੰਧਰ ਸ਼ਹਿਰ ਦੇ ਲੋਕ ਦੱਸਦੇ ਨੇ ਕਿ ਬਤੌਰ ਸੀਨੀਅਰ ਡਿਪਟੀ ਮੇਅਰ ਹੁੰਦਿਆਂ ਹੋਇਆਂ ਬੀਬੀ ਸੁਰਿੰਦਰ ਕੌਰ ਜੀ ਦਾ ਦਫ਼ਤਰ ਦੇ ਉੱਤੇ ਬਹੁਤੇ ਸਮਾਂ ਉਹ ਦਫ਼ਤਰ ਬੰਦ ਰਿਹਾ ਤੇ ਤਾਲਾ ਲੱਗਾ ਰਿਹਾ। ਇੱਕ ਕੌਂਸਲਰ ਦਾ ਫਰਜ਼ ਹੁੰਦਾ ਹੈ, ਮੈਂ ਵੀ ਐਮਐਲਏ ਹਾਂ, ਅਸੀਂ ਆਪਣੇ ਹਲਕੇ ਦੇ ਵਿੱਚ, ਹੋਰ ਵੀ ਜਿੱਥੇ ਪੰਜਾਬ ਦੇ ਵਿੱਚ ਜਿੱਥੇ ਵੀ ਸਾਡੀ ਡਿਊਟੀ ਲੱਗਦੀ ਹੈ, ਜਿੱਥੇ ਭਾਈਚਾਰਾ ਹੈ, ਇੱਕ ਲੀਡਰ ਦਾ ਫਰਜ਼ ਹੁੰਦਾ ਹੈ ਆਪਣੇ ਲੋਕਾਂ ਦੇ ਨਾਲ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ। ਕੱਲੇ ਦਫ਼ਤਰ ਨੂੰ ਤਾਲਾ ਨਹੀਂ ਲੱਗਾ ਰਿਹਾ, ਜਲੰਧਰ ਪੱਛਮੀ ਦੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਵੀ ਸ਼ਰੀਕ ਨਹੀਂ ਹੋਏ। ਜਲੰਧਰ ਪੱਛਮੀ ਦੇ ਵੋਟਰ ਤਾਂ ਛੱਡੋ, ਮੈਂ ਗਾਰੰਟੀ ਨਾਲ ਕਹਿ ਸਕਦਾ ਕਿ ਇਸ ਵਿਧਾਨ ਸਭਾ ਦੇ ਵਿੱਚ 23 ਵਾਰਡ ਹਨ, 23 ਦੇ 23 ਕੌਂਸਲਰਾਂ ਨੂੰ ਕਦੀ ਇਕੱਠੇ ਬਿਠਾ ਕੇ ਉਹਨਾਂ ਤੋਂ ਪੁੱਛਿਆ ਵੀ ਨਹੀਂ ਹੋਣਾ ਕਿ ਆਪਾਂ ਕੀ ਕਰ ਸਕਦੇ ਹਾਂ ਜਾਂ ਕੀ ਕਰਨਾ ਹੈ ਜਾਂ ਕੀ ਕਰਨ ਵਾਲਾ। This is our first question, ਇਹ ਸਾਡਾ ਪਹਿਲਾ ਸਵਾਲ। ਨੰਬਰ 2, ਸਭ ਤੋਂ ਅਹਿਮ ਮੁੱਦਾ, ਤੁਸੀਂ ਸਾਰੇ ਇਸ ਮੁੱਦੇ ਨਾਲ ਭਲੀ ਭਾਂਤ ਵਾਕਿਫ ਹੋ। ਜਲੰਧਰ ਦੇ ਵਿਕਾਸ ਦੇ ਲਈ ਆਇਆ ਪੈਸਾ, ਜਲੰਧਰ ਦੇ ਹਰ ਇੱਕ ਨਾਗਰਿਕ ਦੀ ਅਮਾਨਤ, ਜੋ ਸਮਾਰਟ ਸਿਟੀ ਦੇ ਫੰਡ ਆਏ ਸੀ, ਕਾਰਪੋਰੇਸ਼ਨ ਤੇ ਕਿਹਦਾ ਰਾਜ? ਕਾਂਗਰਸ ਦਾ। ਤੇ ਪਿਛਲੀ ਸਰਕਾਰ ਕਿਹਦੀ ਪੰਜਾਬ ਦੇ ਵਿੱਚ? ਕਾਂਗਰਸ ਦੀ। ਕਾਂਗਰਸ ਦੀ ਪੰਜਾਬ ਸਰਕਾਰ ਹੁੰਦਿਆਂ, ਕਾਂਗਰਸ ਦੀ ਕਾਰਪੋਰੇਸ਼ਨ ਹੁੰਦਿਆਂ ਅਰਬਾਂ ਰੁਪਏ ਦਾ ਘਪਲਾ ਸਮਾਰਟ ਸਿਟੀ ਦਾ ਜਲੰਧਰ ਦੇ ਵਿੱਚ ਹੋਇਆ, 7.5 ਅਰਬ ਦਾ, 760 ਕਰੋੜ ਦਾ। ਉਸ ਘਪਲੇ ਦੇ ਵਿੱਚ ਬੀਬੀ ਸੁਰਿੰਦਰ ਕੌਰ ਸੀਨੀਅਰ ਡਿਪਟੀ ਮੇਅਰ ਹੈ, ਜਾਂ ਤਾਂ ਉਹ ਸ਼ਾਮਿਲ ਹੈ, ਜੇ ਸ਼ਾਮਿਲ ਨਹੀਂ ਤਾਂ ਮੂੰਹ ਕਿਉਂ ਨਹੀਂ ਖੋਲ੍ਹਿਆ? 760 ਕਰੋੜ। ਅੱਜ ਅਗਰ ਜਲੰਧਰ ਦੇ ਸ਼ਹਿਰ ਵਾਸੀ ਤਰਾਹ ਤਰਾਹ ਕਰ ਰਹੇ ਨੇ, ਸੀਵਰੇਜ ਤੋਂ, ਗਲੀਆਂ ਤੋਂ, ਨਾਲੀਆਂ ਤੋਂ, ਸਟਰੀਟ ਲਾਈਟ ਤੋਂ, ਸੜਕਾਂ ਤੋਂ ਅਗਰ ਉਹ ਪਰੇਸ਼ਾਨ ਨੇ, ਤਾਂ ਜ਼ਿੰਮੇਦਾਰ ਕਾਂਗਰਸ ਦੀ ਕਾਰਪੋਰੇਸ਼ਨ ਹੈ, ਜ਼ਿੰਮੇਦਾਰ ਕਾਂਗਰਸ ਦੇ ਸੀਨੀਅਰ ਡਿਪਟੀ ਮੇਅਰ ਹੈ ਬੀਬੀ ਸੁਰਿੰਦਰ ਕੌਰ ਹੈ, ਜੋ ਹੁਣ ਜਲੰਧਰ ਪੱਛਮੀ ਦੇ ਵਿੱਚ ਉਮੀਦਵਾਰ ਐਲਾਨਤੀ।
ਤੁਸੀਂ ਕਿਉਂ ਨਹੀਂ ਮੂੰਹ ਖੋਲ੍ਹਿਆ ਇਸ ਸਮਾਰਟ ਸਿਟੀ ਦੇ ਘਪਲੇ ਬਾਰੇ? ਬੀਬੀ ਜੀ, ਤੁਹਾਡੀ ਕੀ ਰਾਏ ਹੈ? ਹੁਣ ਹੋਰ ਘਪਲੇ ਕਰਨ ਨੂੰ ਦਿਲ ਕਰਦਾ ਕਿ ਤੁਸੀਂ ਕਾਂਗਰਸ ਨੂੰ ਟਿਕਟ ਦੇ ਦਿੱਤੀ? ਨੰਬਰ 3, ਅੱਜ ਜਲੰਧਰ ਸ਼ਹਿਰ ਦੇ ਵਿੱਚ ਸੜਕਾਂ, ਗਲੀਆਂ, ਨਾਲੀਆਂ, ਸੀਵਰੇਜ, ਕੂੜੇ, ਸਟਰੀਟ ਲਾਈਟ, ਇਹ ਮੁੱਢਲੀਆਂ ਸਮੱਸਿਆਵਾਂ ਹੁੰਦੀਆਂ। ਇਹ ਸਮੱਸਿਆਵਾਂ ਸ਼ਹਿਰ ਦੀਆਂ ਲੋਕਲ ਬਾਡੀਜ਼ ਨੇ ਠੀਕ ਕਰਨੀਆਂ ਹੁੰਦੀਆਂ। ਕਾਂਗਰਸ ਦੀ ਕਾਰਪੋਰੇਸ਼ਨ ਦਾ ਰਾਜ ਹੈ। ਕੀ ਬੀਬੀ ਸੁਰਿੰਦਰ ਕੌਰ ਜੀ, ਕਿਉਂਕਿ ਇਹ ਵਾਜਿਬ ਆ ਉਹਨਾਂ ਤੋਂ ਪੁੱਛਣਾ ਨਾ, ਉਹ ਕਾਉਂਸਲਰ ਵੀ ਹੈ 20 ਸਾਲਾਂ ਤੋਂ ਤੇ ਸੀਨੀਅਰ ਡਿਪਟੀ ਮੇਅਰ ਵੀ ਹੈ, ਤੁਸੀਂ ਇਹਨਾਂ ਮੁਸੀਬਤਾਂ ਨੂੰ ਹੱਲ ਕਰਨ ਦੇ ਲਈ ਕੀ ਕੀਤਾ? ਕੋਈ ਕੰਮ ਦੱਸ ਸਕਦੇ ਹੋ ਜਲੰਧਰ ਪੱਛਮੀ ਲਈ? ਕੋਈ ਦੇਣ, ਕੋਈ ਤੁਹਾਡਾ ਕੋਈ ਵਿਕਾਸ ਦੀ ਕੋਈ ਵੱਡੀ ਪ੍ਰਾਪਤੀ? ਨੰਬਰ 3 ਸਾਡਾ ਸਵਾਲ। ਤੇ ਨੰਬਰ 4, ਮੈਂ ਦਾਅਵੇ ਨਾਲ ਕਹਿ ਸਕਦਾ ਪ੍ਰਾਪਤੀ ਤਾਂ ਉਹ ਨਹੀਂ ਦੱਸ ਸਕਦੇ, ਪਰ ਇੱਕ ਗਿਫਟ ਜ਼ਰੂਰ ਬੀਬੀ ਸੁਰਿੰਦਰ ਕੌਰ ਨੇ, ਜੋ ਕਾਂਗਰਸ ਦੇ ਉਮੀਦਵਾਰ ਹੈ, ਸੀਨੀਅਰ ਡਿਪਟੀ ਮੇਅਰ ਹੈ, ਜਲੰਧਰ ਪੱਛਮੀ ਦੇ ਲੋਕਾਂ ਨੂੰ ਦਿੱਤਾ। ਇੱਕ ਗਿਫਟ ਉਹ ਨਹੀਂ ਦਿੱਤਾ। ਉਹ ਗਿਫਟ ਪਤਾ ਕੀ ਹੈ? ਉਹ ਗਿਫਟ ਹੈ ਵਰਿਆਣੇ ਦੇ ਵਿੱਚ ਕੂੜੇ ਦਾ ਜਿਹੜਾ ਡੰਪ ਹੈ, ਕੂੜੇ ਦਾ ਪਹਾੜ। ਅੱਜ ਉੱਥੇ ਆਸ-ਪਾਸ ਲੋਕਾਂ ਦਾ ਰਹਿਣਾ, ਉੱਠਣਾ, ਬਹਿਣਾ, ਵਿਚਰਨਾ ਮੁਸ਼ਕਿਲ ਹੋ ਚੁੱਕਿਆ।